ਰੋ ਨੀ ਮੈਂ ਕਰ ਦਿੰਨੇ ਪਲਾਨ ਕਰ ਦਿੰਨੇ ਆ ਬਾਕੀ ਉਹ ਮੋਟਰਾਂ ਉਹ ਨਹੀਂ ਆ ਗਈ ਚਲਾਈਆਂ ਉਹ ਡਰੇਨ ਦੀਆਂ ਮੋਟਰ ਲੱਗੀਆਂ ਨੇ ਛੱਪੜਾਂ 'ਤੇ ਹਾਂ ਉਹ ਲੱਗੀਆਂ ਉਹ ਦੋਨੇ ਅੰਨੀ ਚੱਲ ਰਹੀਆਂ ਉਹਨਾਂ ਦੀਆਂ ਅੱਗੇ ਛੱਪੜ ਦਾ ਸਾਰਾ ਪਾਣੀ ਚੁੱਕੇਗਾ ਚੱਲ ਨਹੀਂ ਰਹੀਆਂ ਨਾ ਉਹ ਬੰਦ ਹੀ ਪਈਆਂ ਬਹੁਤ ਦਿਨਾਂ ਨੂੰ ਨਗਰ ਕੌਂਸਲ ਨੂੰ ਦੇਤੀਆਂ ਸੀਗੀਆਂ ਕਿੱਥੇ ਪੈਂਦੀ ਕਿੱਥੇ ਲੱਗੀਆਂ ਇੱਕ ਸ਼ਮਸ਼ਾਨ ਘਰ ਡਿਸਪੋਲ ਬਣੀ ਕੋ ਵਾਰਡ ਨੰਬਰ 14 'ਈ ਬਣੀ ਹੋਈ ਆਪਣੀ ਜੀ ਅੱਛਾ ਉਦੋਂ ਇਹ ਮਤਲਬ ਉਹ ਲੋਗ ਯਾਰ ਡੈਂਡਰਡ ਪਈਆਂ 1.5 ਸਾਲ ਹੋ ਗਿਆ ਇਹਨਾਂ ਨੇ ਤੇ ਤੁਸੀਂ ਮੈਨੂੰ ਦੱਸਿਆ ਨਹੀਂ ਮੈਂ ਕੇਚੀ ਚ ਨਗਰ ਕੌਂਸਲ ਨਹੀਂ ਹੁੰਦੀ ਹੈ ਨਾ ਜੋ ਉਹਨਾਂ ਨੇ ਦੇਖਣੀ ਹੁੰਦੀ ਅਸੀਂ ਦੱਸ ਦਈਏ ਫਿਰ ਉਹ ਕਹਿੰਦੇ ਤੁਸੀਂ ਹਰ ਗੱਲ ਇਹ ਮਜਾ ਨਹੀਂ ਨਹੀਂ ਹਰ ਗੱਲ ਤੇ ਆ ਲੋਕ ਜਿਹੜੇ ਦੁਖੀ ਹੁੰਦੇ ਉਹਦਾ ਕੀ ਕਰੀਏ ਚਲ ਤੂੰ ਆਪਾਂ ਗੱਲ ਨੂੰ ਇਹ ਸਾਥ ਹੀ ਹੋਣਗੇ ਉਹਨਾਂ ਨੂੰ ਪੁੱਛ ਲੈ ਉਹਨਾਂ ਨੇ ਟੈਂਡਰ ਨੂੰ ਲੈ ਆਈ ਸੀ ਮੋਟਰਾਂ ਨਾਲ ਚੱਲੀਆਂ ਨਹੀਂ ਉਹਨਾਂ ਕਿੰਨਾ ਖਰਚਾ ਹੋ ਰਿਹਾ ਤੇ ਖਰਚਾ ਤਾਂ ਕੋਈ ਉਹ ਦੋ ਦੋ ਚਾਰ ਬੰਦਿਆ ਲੱਗਦੇ ਨੇ ਮੋਟਰਾਂ ਲੱਗੀਆਂ ਹੋਈਆਂ ਨੇ ਖਰਚਾ ਜ਼ਿਆਦਾ ਨਹੀਂ ਹੁੰਦਾਗਾ ਹਾਂ ਬੰਦੇ ਰੱਖਣ ਵਾਲੇ ਆ ਬੰਦੇ ਜਿਓ ਉਹ ਪਾਣੀ ਬਰ 14 ਚ ਉਹ ਸਾਰਾ ਪਾਣੀ ਉਧਰ ਲੈ ਇਕੱਠੇ ਹੋ ਗਏ ਗਾਂ ਛੁੱਟਦੇ ਸੀਗੀ ਜੀ ਅੱਛਾ ਇਸ ਤਰ੍ਹਾਂ ਸੀ ਸਿਸਟਮ ਨਹੀਂ ਇੱਕ ਤਾਂ ਉਹ ਲੱਗੀਆਂ ਤੇ ਆਪਾਂ ਇੱਕ ਇਸ਼ਾਨ ਘੱਟ ਸੀ ਹੋਰ ਨਹੀਂ ਲਾ ਸਕਦੇ ਨਹੀਂ ਲੋਸਟ ਪੁਆਇੰਟ ਪਾਣੀ ਜਾਂਦਾ ਹੀ ਉੱਥੇ ਨਹੀਂ ਜਿੱਥੇ ਇਕੱਠਾ ਹੋ ਉੱਥੇ ਮਤਲਬ ਮੋਟਰ ਚਲਾਈਏ ਫਿਰ ਤਾਂ ਫਿਰ ਤਾਂ ਫਰਕ ਪੈ ਜਾਊਗਾ ਇਹ ਵੀ ਆਜ ਸਪੀਡ ਵਧ ਜੂਗੀ ਪਾਣੀ ਗਾਣਾ ਚੁੱਕੀ ਜਾਊਗਾ ਲੈ ਤਾਂ ਫਿਰ ਆਈਟ ਨੇ ਕੀ ਗੱਲ ਪਿੱਛੇ ਆਪਾਂ ਲੋਕਾਂ ਨੂੰ ਮਾਰਿਆ ਹੋਇਆ ਦੱਸ ਓ ਯੋ ਸਾਹਿਬ ਦੇ ਧਿਆਨ ਚੀ ਸਾਰੀ ਚੀਜ਼ ਇਹੋ ਸਾਹਿਬ ਦੇ ਧਿਆਨ ਚ ਨਹੀਂ ਤੁਸੀਂ ਮੈਨੂੰ ਦੱਸੋ ਵੀ ਕੀ ਕਰਨਾ ਤੇ ਆਪਾਂ ਨੂੰ ਚਲਾ ਦੇਣੀ ਗੱਲ ਵੀ ਚਲਾ ਦੇਣੀ ਬਾਤ ਹਰ ਸ਼ੀਓ ਨੂੰ ਪੁੱਛ ਲਾ ਕੇ ਤੈਨੂੰ ਪਤਾ ਨਹੀਂ ਵੀ ਇੰਨਾ ਸ਼ਹਿਰ ਡੁੱਬਿਆ ਹੋਇਆ ਸਾਰਾ ਉਹ ਤਾਂ ਇੰਨਾ ਇੰਨਾ ਪਾਣੀ ਲੋਕੀ ਤਾਂ ਵਿੱਚ ਜਮੜ ਡੁੱਬਦੇ ਫਿਰਦੇ ਆ ਜਦੋਂ ਬਾਰਿਸ਼ ਨੂੰ ਡੋਗਦੇ ਨੇ ਨਿਕਲ ਜਾਣਗੇ ਸ਼ਾਮ ਨੂੰ ਸਾਰਾ ਪਾਣੀ ਗਾਂ ਡ੍ਰੇਨਰ ਤੋਂ ਵੀ ਨਿਕਲਦੇ ਨੇ ਛੱਪੜ ਜਾਂਦੇ ਨਹੀਂ ਪਰ ਹੈ ਤਾਂ ਗਲਤੀ ਹੈ ਨਾ ਗਲਤ ਮੈਂ ਆਪਣੇ ਸਟਾਰਮ ਸੂਰ ਪੰਜਾਬ ਕਿਸੇ ਸ਼ਹਿਰ ਕੀ ਨਹੀਂ ਨਾ ਇੰਨਾ ਭਿੱਗਦੇ ਨਹੀਂ ਮੈਂ ਦੇਖਿਆ ਤਾਂ ਬਹੁਤ ਜ਼ਿਆਦਾ ਆਪਾਂ ਜਿੰਨਾ ਕਰ ਸਕਦੇ ਉਹਨਾਂ ਤਾਂ ਕਰ ਗਏ ਠੀਕ ਠੀਕ ਜੀ ਗੱਲ ਕਰਨੀ ਹੈ ਜੀ ਇਹ ਸਭ ਸਾਸੀ ਗਾਲ ਉਹ ਤੁਹਾਨੂੰ ਪਤਾ ਨਹੀਂ ਕਿ ਵੀ ਮੋਟਰਾਂ ਜਿਹੜੀਆਂ ਲਾਈਆਂ ਤੁਸੀਂ ਡਰੇਨੇਜ ਲਈ ਸ਼ਹਿਰ ਤੇ ਪਾਣੀ ਦੇ ਵੀ ਉਹ ਚਲਾਉਣੀਆਂ ਵੀ ਹੁੰਦੀਆਂ ਜੋ ਸੀਵਰੇਜ ਬੋਰਡ ਤਾਂ ਮੇਰੇ ਕੋਲੇ ਖੜਾ ਹੈ ਤਾਂ ਕਹਿੰਦਾ ਇਹ ਚਲਾਉਂਦਾ ਲ ਮੋਟਰ ਦਾ ਤੁਸੀਂ ਚਿਲਾਉਂਦੇ ਵੀ ਮੈਂ ਉਹਦਾ ਹੈਂਡਓਵਰ ਹੀ ਉਹਨੇ ਕੀਤੀ ਕੁਮਾਰ ਦੇ ਉੱਪਰ ਮੈਂ ਕਾਗਜ਼ ਤੇ ਡਾਕੂ ਹੋ ਗਿਆ ਹੈਂਡਓਵਰ ਹੀ ਨਹੀਂ ਕੀਤੀ ਸਾਨੂੰ ਕਿਹਨੇ ਹੈਂਡਓਵਰ ਉਹਨੂੰ ਟ੍ਰੇਨਿੰਗ ਉਹਨਾਂ ਨੂੰ ਹੈਂਡਓਵਰ ਕੀਤੀ ਹੈ ਜੀ ਸਾਨੂੰ ਨਹੀਂ ਉਹਨਾਂ ਨਗਰ ਕੌਂਸਲ ਨੇ ਹੈਂਡਓਵਰ ਕੀਤੀ ਹੈ ਤੁਹਾਨੂੰ ਮੈਨੂੰ ਨਹੀਂ ਪਤਾ ਇਹਦਾ ਪਾਣੀ ਦਾ ਹੱਲ ਕੱਢ ਕੇ ਤੁਸੀਂ ਦੋਨੇ ਜਣੇ ਕੱਲ ਨੂੰ ਆਓ ਮੇਰੇ ਕੋਲ ਹਾਂ ਕੀ ਹੈ ਉਹਦਾ ਮੋਟਰਾਂ ਦਾ ਉਹਨੂੰ ਚਲਾਓ ਤੁਸੀਂ ਉਹ ਕਦੇ ਲਈ ਲਵਾਈਆਂ ਸੀਗੀਆਂ ਕਮੇਟੀ ਦਾ ਕੰਸਰਨ ਹੀ ਕਹੀ ਜਾਂਦਾ ਨਾ ਮੱਕੜ ਮੇਰੇ ਕੋਲੇ ਖੜਾ ਇਹ ਉਹਨੂੰ ਨਗਰ ਕੌਂਸਲ ਹੈਂਡਓਵਰ ਕੀਤੀ ਉਹਨੇ ਐਮਸੀ ਨੇ ਟੇਕਓਵਰ ਕੀਤਾ ਉਹ ਕਹਿੰਦਾ ਐਮਸੀ ਨੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀਆਂ ਹੋਈਆਂ ਨਹੀਂ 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 ਤੂੰ ਸੀ ਨਾ ਸਾਰਾ ਗੋਸ਼ ਚੱਕ ਕੇ ਗੱਲ ਨੂੰ ਮੇਰੇ ਕੋਲੇ ਆ ਜਾ ਫਿਰ ਮੈਂ ਦੇਖਦੀ ਆ ਇਹ ਕਿ ਇਹ ਸਾਰਾ ਸ਼ਹਿਰ ਡੋਬ ਰੱਖਿਆ ਬਿਨਾ ਗੱਲ ਤੋਂ ਹਾਲੋ ਆਓ ਕਿੰਦਾ ਸਾਡਾ ਨਹੀਂ ਹੈਗਾ ਮੈਂ ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦੇ ਆ ਦੂੰਗਾ ਮੈਂ ਜੇ ਗਲਤ ਗੱਲ ਹੈ ਤੁਹਾਨੂੰ ਮੈਂ ਮੰਨ ਲੂੰਗਾ ਚਲ ਕੋਈ ਨਹੀਂ ਫਿਰ ਸਵੇਰੇ ਦੇਖਦੇ ਆਂ ਮੈਂ ਝੂਠ ਨਹੀਂ ਬੋਲਦਾ ਹਾਂ ਦਾ ਕਲੀਅਰ ਕਹੂੰਗਾ ਨਹੀਂ ਮੈਂ ਅੱਛਾ ਮੈਂ ਇਹੋ ਸਾਹਿਬ ਤੇ ਇਹੋ ਹਾਂ ਕੁਝ ਦੋਨੇ ਆਵਾਗ ਮੈਂ ਰੱਖੀ ਵੀ ਹੈ ਜਿ ਮੀਟਿੰਗ ਰੱਖੀ ਹੋਈ ਹੈ ਹਾਂ ਜੀ ਰੱਖੀ ਹੋਈ ਹੈ ਕੱਲ ਨਹੀਂ ਆਇਆ ਗੱਲ ਜੀ ਇਹ ਇਹ ਤਾਂ ਕਰੋ ਇਹ ਤਾਂ ਬਹੁਤ ਫੜੀ ਜੀ ਜੀ ਇਹਨੇ ਟੇਕਓਵਰ ਕੀਤੇ ਪਹਿਲਾਂ ਡਰੇਨਿੰਗ ਮੈਕ ਮੇਰੇ ਕੋਲ ਸੀਗੇ ਇਹਨੇ ਚੀਨੇ ਵੀ ਕੀਤੇ ਆ ਤੁਸੀਂ ਪੁਰਾਣੇ ਬੰਦੇ ਬੈਠੇ ਹੋ ਸ਼ਹਿਰ ਚ ਬੈਠੇ ਮੈਂ ਤੁਹਾਨੂੰ ਦੱਸ ਤਾਂ ਲੈ ਜੀ ਉਹਨਾਂ ਗਲਤ ਕਿਨੇ ਸੀਰ ਜੀ ਸੀਰ ਸਾਡੀਆਂ ਮੇਰੀਆਂ ਮੋਟਰਾਂ ਸਾਰੀਆਂ ਚੱਲੀ ਜਾਂਦੀਆਂ 100% ਜਨਰੇਟਰ ਚੱਲ ਜੇ ਜੀ ਮੈਂ ਆਪਣੇ ਲਵਾਏ ਸਾਰੇ ਚੱਲੀ ਜਾਂਦੇ ਚਲੋ ਕੋਈ ਨਹੀਂ ਕਾਟਦੇ ਗੱਲ ਹਮ ਅੱਜ ਸਾਰੇ ਇਹ ਦਿੱਟ ਟੋਆ ਕਹਿੰਦਾ ਸੀਗਾ ਪੱਟਿਆ ਪੈਡਾ ਪ੍ਰਲਾਦ ਚੌਕ ਜੀ ਪ੍ਰਲਾਦ ਚੌਕ ਇਹ ਵੀ ਕਹਿਣਾ ਇਹਨਾਂ ਨੂੰ ਵੀ ਉਹ ਚੋਆ ਕਿਹੜੇ ਸ਼ੌਕ ਨੂੰ ਰੱਖਿਆ ਹੋਇਆ ਹਾਂਜੀ ਅੱਥੇ ਕੋਈ ਡਿੱਗ ਪਵੇ ਵਿੱਚ ਹਾਂ ਕਰਦੇ ਆਂ ਜੀ ਉਹ ਮੱਕੜ ਸਾਹਿਬ ਨੂੰ ਕਹਤਾ ਸੀ ਵਸੇ ਮੈਂ ਬਰਲਾਦ ਚੌਂਕ ਦਾਦੇ ਉੱਥੇ ਕੀ ਸੀਗਾ ਹਾਂਜੀ ਹਾਂਜੀ ਮੈਨੂੰ ਐਵੇਂ ਦੱਸਦੇ ਮੈਂ ਕਿ ਰਵਦਾਸ ਨਗਰ ਮੈਡਮ ਹੁਣ ਜਾ ਕੇ ਆਏ ਤੇ ਬੁਰਾ ਹਾਲ ਹੂੰ ਕੱਚੀ ਮੰਡੀ ਬੁਰਾ ਹਾਲ ਹੈ ਮੈਡਮ ਹਾਂ ਸਭ ਕੁਝ ਗੱਲ ਤਾਂ ਇਹਨਾਂ ਦੀ ਕਰਨ ਦੀ ਹੈ ਹੂੰ ਜੀ ਥੋੜਾ ਜਿਹਾ ਜ਼ਿਆਦਾ ਫੋਕ ਕਰਨ ਦੀ ਮੇडम ਜਮਾ ਸੈਂਟਰ ਪੁਆਇੰਟ ਆ ਜੀ ਬਜ਼ਾਰ ਦਾ ਹਾਂ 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 ਜੀ ਇੱਥੇ ਵੀ ਆ ਹਾਲ ਹੈ ਤੁਸੀਂ ਤੁਸੀਂ ਆਓ ਨਹੀਂ ਨਹੀਂ ਬਾਰਿਸ਼ ਤਾਂ ਹੈਗੀ ਆ ਪਰ ਇੰਨਾ ਇੰਨਾ ਪਾਣੀ ਥੋੜੀ ਹੁੰਦਾ ਵੀ ਬੰਦਾ ਬਾਹਰ ਹੀ ਨਾ ਪਾਣੀ ਤਾਂ ਇਹ ਕਹਿੰਦੇ ਰਾਤ ਤਾਈ ਨਿਕਲਦਾ ਹੀ ਨਹੀਂ ਮੈਂ ਖੜਾ ਹੀ ਆ ਲੋਕ ਰਾਤ ਤਾਈ ਨਿਕਲਦਾ ਹੀ ਪਾਣੀ ਨਹੀਂ ਨਿਕਲਦਾ ਨਾ ਰਾਤ ਤੱਕ ਪਾਣੀ ਨਹੀਂ ਨਿਕਲਦਾ ਕਹਿੰਦੇ ਮੈਂ ਤਾਂ ਤੱਕ ਜਿਵੇਂ ਨਾ ਵੀ ਕਿ ਦਮ ਸੁਕਾਇਆ ਨਾ ਉਹden ਰੋਟੀ ਅਸੀਂ ਘਰੋਂ ਖਾਣੀ ਆ। ਯਾ ਸਾਰੇ ਦੁਕਾਨਦਾਰ ਖੜੇ ਆ ਇੱਥੇ। ਪੂਰਾ ਹਾਲ ਆ ਜੀ। ਇਹਨਾਂ ਦੇ ਨਾ ਤਮੀ ਪਈ ਹੈ ਨਾ ਤੇ ਹੱਤਾ ਤੁਹਾਨੂੰ। ਉਹ ਸ਼ਹਿਰੀ ਵੀਕਟ ਕਰਨਾ ਜੀ। ਤੁਸੀਂ ਆਓ ਇੱਥੇ ਤੇ ਇਹਦੇ ਮੋਟਰ ਮੋਟਰਾ ਕੋਈ ਲਵਾਈਆਂ ਸੀ ਉਹ ਬੰਦ ਹੀ ਪਈਆਂ ਕਿਸੇ ਨੇ ਚਲਾਈਆਂ ਨਹੀਂ ਤੇ ਹੁਣ ਮੈਨੂੰ ਦੱਸ ਰਿਹਾ ਮੈਂ ਉਹਨੂੰ ਸੱਦਿਆ ਸੀ ਇੱਥੇ ਮੱਕੜ ਨੂੰ। ਹੱਸ ਗਿਆ। ਆਓ ਜੀ। ਉਹ ਮੈਂ ਅੱਜ ਨਾ ਸਾਰੇ ਘੇੜਾ ਲਾ ਕੇ ਆਈਆਂ ਬਾਜ਼ਾਰ 'ਚ। ਕਿਤੇ ਵੀ ਨਹੀਂ ਕੋਈ ਜਗ੍ਹਾ ਵੀ ਹੈ ਨਹੀਂ ਜਿੱਥੇ ਪਾਣੀ ਨਾ ਖੜਾ ਹੋਵੇ। ਐਨ ਦਾ ਜੂਰਾ ਕਿੰਨੇ ਸਾਲਾਂ ਦੀ ਐ ਸਮੱਸਿਆ ਪੁਰਾਣਾ ਪੁਰਾਣਾ ਦੇਖਣਾ ਹੀ ਨਹੀਂ ਪਾਣੀ ਦੀ ਗੱਲ ਪੁਰਾਣਾ ਕਰ ਟੱਪ ਉੱਤੇ ਦੀ ਜੁੱਫਾ ਟੱਪ ਤੇਜ਼ੀ ਨਾਲ ਪੱਜਦੀਆਂ ਜਿਵੇਂ ਇਹ ਲਿਆ ਵੀ ਵਰਸ ਹਾਂ ਹਾਂ ਕੋਈ ਉਹ ਤਾਂ ਕੋਈ ਬਦਲਾਵ ਕਰਉ ਆਣਾ ਪਤਾ ਦੁਕਾਨ ਦਾ ਸਮਾਨ ਚੱਕ ਕੇ ਉੱਤੇ ਰੱਖਣਾ ਬੰਦਾ ਕੰਟਰਾਕਟ ਵਿੱਚ ਵੜ ਜਾਂਦਾ ਹਾਂਜੀ ਹਾਂਜੀ ਕਿੰਨਾ ਬੁਰਾ ਹਾਲ ਹੁਣ ਕੋਈ ਨਹੀਂ ਕੱਲ ਨੂੰ ਵਿਜ਼ਿਟ ਕਰਦੇ